ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਨਾਸਪਤੀ ਲੋਡ ਆ, ਗੁਰਾਇਆ ਪਾਰ ਕਰਕੇ ਝੋਕ ਲੱਗੀ ਸੀ, ਝੋਕ ਲਾ ਕੇ ਗੱਡੀ ਪਲਟ ਗਈ।
ਦੋ ਕੁ ਲੱਖ ਦਾ ਨੁਕਸਾਨ ਹੈਗਾ।
ਗੱਡੀ ਪਲਟੀ ਹੈ ਤੇ ਕਰੀਬ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਆਪਣਾ ਕਵਲਜੀਤ ਹੈ ਵੀਰ ਜੀ।
ਕਿਹੜੀ ਸ਼ਹਿਰ ਤੋਂ ਜੀ?
ਇਹ ਅੰਮ੍ਰਿਤਸਰ ਤੋਂ ਆਈ ਹੈ ਗੱਡੀ ਲੋਡ ਕਰਕੇ, ਨਾਸਪਤੀ ਲੋਡ ਕਰਕੇ ਆਈ ਸੀ, ਬੰਗਾਲ 'ਚ ਜਾ ਰਹੀ ਸੀ।
ਹਾਂਜੀ।
ਤੇ ਅਸੀਂ ਰਾਤ ਇੱਕ ਵਜੇ ਇਹਨੂੰ ਤੇਲ ਪਾ ਕੇ ਦਿੱਤਾ ਗੱਡੀ ਨੂੰ, ਤੇ ਇੱਕ ਵਜੇ ਤੋਂ ਬਾਅਦ ਇਹ ਆਣ ਕੇ ਤੇ ਇੱਥੇ ਆਣ ਕੇ ਚਾਹ ਚੂਹ ਪੀਤੀ ਪਿੱਛੇ ਆਣ ਕੇ ਇਹਨਾਂ ਨੇ ਚਾਹ ਚੂਹ ਪੀ ਕੇ ਤੇ ਇਹਨਾਂ ਦਾ ਫੋਨ ਆਇਆ ਤੇ ਅਸੀਂ ਆਖਿਆ ਚਲੋ ਠੀਕ ਹੈ, ਨਿਕਲ ਜਿਓ ਤੁਸੀਂ।
ਹੂੰ। ਅੱਛਾ ਜੀ।
ਹਾਂਜੀ, ਇਹ ਤੁਰੇ ਆਏ ਆ। ਇੱਥੇ ਆਣ ਕੇ ਪਤਾ ਨਹੀਂ ਕੀ ਗੱਲਬਾਤ ਆਈ ਇਹਨੂੰ, ਹੁੱਕਰ ਵੱਜਾ ਗੱਡੀ ਤੁਹਾਡੇ ਫੋਨ ਦੇ ਵਿੱਚ, ਸਾਡੇ ਫੋਨਾਂ ਦੇ ਨਾਲ ਅਟੈਚ ਆ ਗੱਡੀਆਂ, ਇਹਦੇ ਵਿੱਚ ਫੋਨ ਹੁੱਕਰ ਵੱਜਾ ਤਾਂ ਸਾਨੂੰ ਪਤਾ ਲੱਗਾ ਵੀ ਸਾਡੀ ਗੱਡੀ ਨੂੰ ਜਾਂ ਚੋਰੀ ਹੋ ਗਈ ਜਾਂ ਕੀ ਗੱਲਬਾਤ ਹੋਈ।
ਹੂੰ।
ਇਹ ਮੇਨ ਆਪਣੇ ਡਰਾਈਵਰ ਨੂੰ ਫੋਨ ਲਾਇਆ, ਡਰਾਈਵਰ ਸਾਡੇ ਨੇ ਆਖਿਆ ਵੀ ਹਾਂ ਵੀ ਆਹ ਗੱਲਬਾਤ ਹੋਈ, ਗੱਡੀ ਪਲਟ ਗਈ, ਆਹ ਗੱਲਬਾਤ ਹੋਈ। ਹਾਂਜੀ, ਫਿਰ ਆਪਾਂ ਉਸੇ ਟਾਈਮ ਹੀ ਅਸੀਂ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਸੱਟਾਂ ਤਾਂ ਨਹੀਂ ਜ਼ਿਆਦਾ ਲੱਗੀਆਂ? ਤੇ ਨਹੀਂ। ਫਿਰ ਇਹਨਾਂ ਨੂੰ ਅਸੀਂ ਦੱਸਿਆ ਵੀ ਇਸ ਨੰਬਰ 'ਤੇ ਕਾਲ ਕਰੋ, ਤੇ ਇਹਨਾਂ ਨੇ ਕਾਲ ਕੀਤੀ, ਉਸੇ ਟਾਈਮ ਹੀ ਫਿਰ ਆਪਣੀ ਪੁਲਿਸ ਆ ਗਈ ਹੈ। ਹਾਂਜੀ, ਇੱਕ ਸੌ ਬਾਰਾਂ ਵਾਲੇ ਨੰਬਰ ਵਾਲੇ ਇਹਨਾਂ ਨੂੰ ਫਿਰ ਸੱਟਾਂ ਸੁੱਟਾਂ ਵੇਖੀਆਂ, ਇਹਨਾਂ ਨੂੰ ਗੱਡੀ 'ਚ ਪਾ ਕੇ ਤੇ ਆਪਣਾ ਹਸਪਤਾਲ ਕਰਾ ਦਿੱਤਾ ਜੀ ਬੰਦਿਆਂ ਦੇ।
ਪਲਟਣ ਦਾ ਕਾਰਨ ਕੀ ਹੈ ਜੀ ਗੱਡੀ ਦਾ?
ਹਾਂਜੀ, ਪਲਟੀ ਇਹ ਵੀ ਰੋਡ 'ਤੇ ਅੱਗੇ ਆਂਦਾ ਸੀ ਗੱਡੀ ਖੜੀ ਆ ਜੀ ਇਹ ਇਹ ਬੰਨੇ।
ਪਲਟੀ ਕਿੱਦਾਂ ਗੱਡੀ, ਉਹਦਾ ਕਾਰਨ?
ਹਾਂਜੀ, ਆਂਦਾ ਮੈਨੂੰ ਉਦੋਂ ਦਿਖੀ ਤੇ ਮੈਂ ਕੱਟ ਮਾਰਿਆ, ਗੱਡੀ ਉਹ ਫਿਰ ਚੜ ਗਈ ਹੈਡ ਦੀ ਜਗ੍ਹਾ 'ਤੇ।
ਪਰ ਤੁਹਾਡਾ ਡਰਾਈਵਰ ਕਹਿ ਰਿਹਾ ਜੀ ਮੇਰੀ ਝੋਕ ਲੱਗ ਗਈ ਸੀਗੀ।
ਹਾਂਜੀ ਹਾਂਜੀ, ਝੋਕ ਇਸ ਕਰਕੇ ਲੱਗੀ ਵੀ ਪਿੱਛੇ ਮੰਨ ਲਓ ਇਹ ਆਉਣ ਡਿਆ ਹੋਏਗਾ ਝੋਕ, ਅੱਗੇ ਗੱਡੀ ਖੜੀ ਤੇ ਗੱਡੀ ਚੱਕਰ ਦੇ ਕਾਰਨ ਉਹਨੇ ਬਸ ਵੇਖਿਆ ਵੀ ਅਗਲੇ ਬੰਨੇ ਗੱਡੀ ਖੜੀ ਆ, ਗੱਡੀ ਦੇ ਕਾਰਨ ਉਹਨੇ ਆਪਣੀ ਗੱਡੀ ਸੁੱਟਤੀ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ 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 ਨਹੀਂ, ਬਿਲਕੁਲ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਟਰੱਕ ਦਾ?
ਸਾਡਾ ਹੈਗਾ ਜੀ ਦੋ ਢਾਈ ਲੱਖ ਦਾ ਹੈਗਾ ਜੀ।
ਟਰੱਕ 'ਚ ਮਾਲ ਕੀ?
ਸੁਖਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਨੈਸ਼ਨਲ ਹਾਈਵੇ ਤੇ ਤੈਨਾਤ ਹਾਂ। ਰਾਤ ਕੋਈ ਕਰੀਬ ਤਿੰਨ ਕੁ ਵਜੇ ਮੈਸੇਜ ਮਿਲਿਆ ਸੀਗਾ ਮੇਰੇ ਸਹਿਯੋਗੀ ਸਰਬਜੀਤ ਸਿੰਘ ਨੂੰ, ਜਿਹੜੀ ਮੇਰੇ ਤੋਂ ਪਹਿਲਾਂ ਸ਼ਿਫਟ ਸੀਗੀ, ਵੀ ਇੱਕ ਮਿਸ਼ਰਾ ਢਾਬੇ ਦੇ ਲਾਗੇ ਗੁਰਾਇਆ ਤੋਂ ਫਿਲੌਰ ਜੀਟੀ ਰੋਡ ਦੇ ਉੱਤੇ ਗੱਡੀ ਪਲਟ ਗਈ ਆ।
ਜੀ।
ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤੇ ਗੱਡੀ ਪਲਟੀ ਹੋਈ ਸੀ ਤੇ ਵਿੱਚ ਡਰਾਈਵਰ ਤੇ ਕਲੀਨਰ ਸੀਗੇ ਦੋ ਜਣੇ, ਉਹਨਾਂ ਦੇ ਵਿੱਚ ਸੱਟਾਂ ਲੱਗੀਆਂ ਹੋਈਆਂ ਸੀ। ਉਹਨਾਂ ਨੂੰ ਵਿੱਚੋਂ ਬਾਹਰ ਕੱਢਿਆ ਤੇ ਸਿਵਲ ਹਸਪੀਟਲ ਫਗਵਾੜੇ ਪਹੁੰਚਾਇਆ ਉਹਨਾਂ ਨੂੰ।
ਤੇ ਸਰ ਕੀ ਇਹ ਗੱਡੀ 'ਚ ਮਾਲ ਕੀ ਹੈ ਜੀ ਇਹ?
ਇਹਦੇ ਵਿੱਚ ਨਾਖਾਂ ਦੱਸ ਰਿਹਾ ਜੀ, ਅੰਮ੍ਰਿਤਸਰ ਤੋਂ ਬੰਗਾਲ ਜਾ ਰਹੀਆਂ।
ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਵਪਾਰੀ ਦੇ ਦੱਸਣ ਮੁਤਾਬਕ ਦੋ ਢਾਈ ਲੱਖ ਦਾ ਹੈਗਾ ਜੀ।
ਕੋਈ ਜਾਨੀ ਮਾਨੀ ਨੁਕਸਾਨ ਜੀ?
ਜਾਨੀ ਮਾਲੀ ਕੋਈ ਨਹੀਂ, ਗੱਡੀ ਹੁਣ ਮੰਗਾ ਲਈ ਆ ਇਹਨਾਂ ਨੇ, ਲੇਬਰ ਵੀ ਆ ਗਈ ਆ ਤੇ ਪਲਟੀ ਕਰਾ ਰਹੇ ਆ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।